ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਪਟਵਾਰਨ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਉਹ ਸਿਰ ਕੱਢ ਪਟਵਾਰੀ ਸੀ, ਜਿਸ ਨੂੰ ਆਸੇ-ਪਾਸਿਓਂ ਰੁਪਏ ਮੀਂਹ ਵਾਂਗ ਵਰ੍ਹਦੇ। ਜੇ ਕਦੇ ਮੀਂਹ ਨਾ ਪੈਂਦਾ ਤਾਂ ਉਹ ਅਗਲੇ ਨੂੰ ਘੂਕਰ ਸੌਣ ਦਾ ਛੜਾਕਾ ਜਿਹਾ ਜ਼ਰੂਰ ਪਵਾ ਲੈਂਦਾ। ਫਰਦਾਂ 'ਤੇ ਨਿੱਕਾ-ਮੋਟਾ ਇੰਦਰਾਜ਼ ਕਰਨ ਵਾਲਿਆਂ ਨੂੰ ਵੀ ਉਹ ਨਾ ਬਖ਼ਸ਼ਦਾ। ਮਰੀਆਂ-ਮਰੀਆਂ ਸਾਮੀਆਂ ਦੀਆਂ ਜੇਬਾਂ 'ਚੋਂ ਵੀ 100-50 ਇਉਂ ਕਢਾ ਲੈਂਦਾ ਕਿ ਅਗਲਾ ਦੰਗ ਹੀ ਰਹਿ ਜਾਂਦਾ। ਜੇ ਕਿਤੇ ਕੋਈ ਸਿਫ਼ਾਰਸ਼ੀ ਜਿਹਾ ਆ ਜਾਂਦਾ ਤਾਂ ਉਹਦਾ ਕੰਮ ਕਰਨ ਨੂੰ ਜੀਅ ਹੀ ਨਾ ਕਰਦਾ। ਉਹਨੂੰ ਸੁਸਤੀ ਜਿਹੀ ਪੈ ਜਾਂਦੀ। ਉਹਦੀ ਸ਼ੌਕੀਨ ਤੇ ਚੁਲਬੁਲੀ ਜਿਹੀ ਘਰਵਾਲੀ ਕਈ ਦਿਨਾਂ ਦੀ ਉਹਦੇ ਮਗਰ ਪਈ ਹੋਈ ਸੀ, "ਮੈਨੂੰ 1500 ਦਿਓ, ਮੈਂ ਭੈਣ ਦੇ ਵਿਆਹ 'ਤੇ ਨਵਾਂ ਸੂਟ ਲੈਣਾ।" "ਜਾਹ, ਨਹੀਂ ਲੈ ਕੇ ਦਿੰਦਾ, ਸਹੁਰੀ ਚੌਥੇ ਦਿਨ ਸੂਟ ਸਵਾਉਂਦੀ ਐ, ਫਿਰ ਵੀ ਨਹੀਂ ਰੱਜਦੀ।" "ਪਟਵਾਰੀ ਸਾਹਿਬ, ਐਨਾ ਕਮਾਉਂਦੇ ਓ ਕਾਹਦੇ ਲਈ? ਜੇ ਚਾਰ ਦਿਨ ਐਸ਼ ਨਾ ਕੀਤੀ ਤਾਂ?" "ਤੂੰ ਐਸ਼ਾਂ ਕਰੀ ਜਾ ਤੇ ਮੈਂ ਦਿਨ-ਰਾਤ ਮਰਦਾ ਰਹਿਨਾਂ। ਤੈਨੂੰ ਤਾਂ ਬੁੱਲ੍ਹੇ ਲੁੱਟਣ ਦੀ ਪਈ ਹੋਈ, ਪੈਸੇ ਦਾ ਉਜਾੜਾ ਪਿਆ ਹੋਇਆ ਏ। ਮੈਂ ਨਹੀਂ ਤੈਨੂੰ ਐਤਕੀਂ ਇੱਕ ਧੇਲਾ ਵੀ ਦੇਣਾ, ਜਾਹ ਜੋ ਮਰਜ਼ੀ ਕਰ ਲੈ।" "ਅੱਛਾ ਇਹ ਗੱਲ ਐ, ਜੇ ਨਹੀਂ ਪੈਸੇ ਦੇਣੇ ਤਾਂ ਚੱਲੀ ਆਂ ਥਾਣੇ, ਦੱਸਦੀ ਆਂ ਜਾ ਕੇ ਤੁਹਾਡੀ ਕਾਲੀ ਕਰਤੂਤ ਦੀ ਕਮਾਈ ਦੇ ਭਰੇ ਭੰਡਾਰ, ਕੱਢਦੀ ਆਂ ਤੁਹਾਡਾ ਜਲੂਸ। ਜੇ ਤੂੰ ਆਪਣੇ ਆਪ ਨੂੰ ਫਨੀਅਰ ਪਟਵਾਰੀ ਸਮਝਦਾ ਏਂ ਤਾਂ ਦੇਖੀਂ ਫਿਰ ਮੈਂ ਵੀ ਜ਼ੈਲਦਾਰਾਂ ਦੀ ਧੀ ਬਣ ਕੇ ਦੱਸੂੰ, ਚੱਲੀ ਆਂ ਥਾਣੇ।" ਤੇ ਉਹ ਗੁਲਾਬੀ ਚਿਹਰੇ ਨੂੰ ਲਾਲ ਕਰਦੀ ਹੋਈ ਗੇਟ ਵੱਲ ਹੋ ਤੁਰੀ। ਪਟਵਾਰੀ ਨੂੰ ਹੱਥਾਂ-ਪੈਰਾਂ ਦੀ ਪੈ ਗਈ। ਇਹ ਤਾਂ ਮਾਮਲਾ ਹੀ ਵਿਗੜ ਚੱਲਿਆ। ਇਹੋ ਜਿਹੀ ਬੇਵਕੂਫ਼ ਜ਼ਨਾਨੀ ਦਾ ਕੀ ਪਤਾ, ਮਿੰਟਾਂ 'ਚ ਝੁੱਗਾ ਚੌੜ ਕਰਾ ਦੇਵੇ। ਇੱਕਦਮ ਉਹਨੂੰ ਸਭ ਕੁਝ ਰੁੜ੍ਹਦਾ ਦਿਸਿਆ ਤੇ ਨਾਲ ਹੀ ਉਹਨੂੰ ਰਿਸ਼ਵਤ ਦੀ ਤਾਕਤ ਦਾ ਵੀ ਚੇਤਾ ਆਇਆ। ਬਾਹਰਲੇ ਗੇਟ 'ਚੋਂ ਬਾਹਰ ਹੋ ਚੱਲੀ ਨੂੰ ਉਹਨੇ ਦੌੜ ਕੇ ਬਾਹੋਂ ਫੜ ਕੇ ਅੰਦਰ ਨੂੰ ਖਿੱਚ ਲਿਆਂਦਾ। ਖੌਰੇ ਘਬਰਾਹਟ 'ਚ ਉਹਦੇ ਸੁੱਕੇ ਜਿਹੇ ਸਰੀਰ 'ਚ ਇੰਨੀ ਤਾਕਤ ਕਿੱਥੋਂ ਆ ਗਈ। "ਸੋਹਣੀਏ, ਕਿੱਥੇ ਥਾਣੇ ਵਾਲੇ ਸਾਲਿਆਂ ਵੱਲ ਭੱਜੀ ਜਾਨੀ ਐਂ? ਆਹ ਫੜ 15 ਦਾ 2000। ਤੇਰੇ ਤੋਂ ਨੋਟ ਚੰਗੇ, ਤੇਰੇ ਤੋਂ ਤਾਂ ਮੈਂ ਨੋਟ ਵਾਰ-ਵਾਰ ਸੁੱਟ ਦੇਵਾਂ।" ਇੱਕਦਮ ਪਟਵਾਰਨ ਦਾ ਗੁੱਸਾ ਘਿਓ ਵਾਂਗ ਪਿਘਲ ਗਿਆ। ਚਿਹਰੇ 'ਤੇ ਚਮਕ ਆ ਗਈ। "ਬੜੇ ਸ਼ੈਤਾਨ ਓ, ਰਿਸ਼ਵਤ ਦੇ ਕੇ ਕੰਮ ਸਾਰ ਲਿਆ, ਨਹੀਂ ਤਾਂ ਅੱਜ ਚੱਕ ਦੇਣਾ ਸੀ ਪੁਲਸੀਆ ਪਟਵਾਰੀ, ਕਰ ਦੇਣਾ ਸੀ ਫੇਰ ਘੋਗਾ ਚਿੱਤ।" ਕਹਿੰਦਿਆਂ ਉਹ ਪੈਸੇ ਲਪੇਟ ਕੇ ਗਲਮੇ 'ਚ ਪਾਉਣ ਲੱਗ ਪਈ। ਪਟਵਾਰੀ ਹੈਰਾਨ ਹੋਇਆ ਸੋਚ ਰਿਹਾ ਸੀ, ਹੁਣ ਘਰ ਦੇ ਕੰਮ ਵੀ ਰਿਸ਼ਵਤ ਦੇ ਕੇ ਹੋਇਆ ਕਰਨਗੇ। Thank you. Please like, share and subscribe.